ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਣ ਵਾਲੀ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਹਾਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727 96।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਲੈ ਜੂ ਜੀ ਹਜੇ 8 ਦਿਨ, 7-8 ਦਿਨ।
8 ਦਿਨਾਂ ਦੀ, 7-8 ਦਿਨ ਦੀ।
ਹਾਂ, 7-8 ਦਿਨ ਲੈ ਜੂ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ ਇਹਦਾ?
ਲੈ ਪੂਰੇ ਦੁੱਧ ਪਹਿਲੇ ਸੂਏ 16 ਲੀਟਰ ਦਿੱਤਾ ਜੀ ਇਹਨੇ।
ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ ਤੇ ਆਰਡਰ ਦੀ ਕੁਆਲਿਟੀ ਲੈ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ।
ਹੂੰ ਹੂੰ ਹੈ ਤਾਂ ਢਿੱਲਾਂ ਢੁੱਲਾਂ ਬਹੁਤ ਪੰਗਾ ਦੇ। ਹਾਂ ਲੈ।
ਲੈ ਬਈ ਲਾਹੂਗੀ ਬਹੁਤ, ਕੱਚੀ ਕੱਚੀ ਆ ਹਨਾ ਹਜੇ।
ਦੁੱਧ ਦੇ 18-19 ਲੀਟਰ ਦਾ।
ਖੋਲ ਦੇ ਬਾਈ, ਤੋੜ ਕੇ ਵਿਖਾ ਦੇ।
ਬਾਕੀ ਕੱਦ ਕੁੱਦ ਬਹੁਤ ਆ, ਕੋਈ ਨਿੱਕੀ ਜੀ ਜਰਸੀ ਨਹੀਂ ਵੀ ਨਿੱਕੀ ਜਿਹੀ ਜਰਸੀ।
ਨਿੱਕੀ ਨਹੀਂ ਹੈਗੀ, ਫੁੱਲ ਵੱਡਾ ਕੱਦ ਆ।
ਹਾਂ
ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਹਾਂ, ਮੂੰਹ ਦੇਖ, ਬਾਕੀ ਮੂੰਹ ਦੇਖ ਜਰਸੀ, ਕੰਨ ਦੇਖ ਛੋਟਾ ਛੋਟਾ।
ਫੇਸ ਦੇਖੋ, ਛੋਟਾ ਛੋਟਾ ਕੰਨ, ਜਾਤ ਬਰੀਡ ਫੁੱਲ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਹੈਗਾ।
ਆ ਜਾ।
ਬਾਕੀ ਤੋਰਾ ਤਾਰਾ ਚੰਗਾ ਬੈੜ ਦਾ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਬਣੂਗੀ ਬਹੁਤ, ਕਿਉਂ ਢਿੱਲਾਂ ਦੱਸਦੀਆਂ, ਬਲ ਢਿੱਲਾਂ ਸਾਰੀਆਂ ਕੱਢ ਕੇ ਲੇਵਾ ਇਹਨੇ ਫੁੱਲ ਪੰਡਰ, ਹਾਂ ਪੰਡ ਵਰਗਾ ਲੇਵਾ ਇਹਨੇ ਭਰ ਲੈਣਾ ਕਰਮ ਵਾਲੀ ਨੇ।
ਹਾਂ, ਲੇਵਾ ਫੁੱਲ ਬਣਾ ਕੇ ਫੇਰ ਸੂਣਾ।
ਬਾਕੀ ਫੁੱਲ ਕੱਦ ਦੀ ਆ, ਕੋਈ ਛੋਟੀ ਨਹੀਂ ਬਾਈ, ਨਾ ਮੀਡੀਅਮ ਆ, ਫੁੱਲ ਕੱਦ ਆ ਬਾਈ ਵਧੀਆ। ਤੇ ਮੁੱਲ ਕੀ ਆ ਬਾਈ ਇਹਦਾ ਫਿਰ?
ਮੁੱਲ ਇਹਦਾ 56,000 ਰੁਪਏ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਹੋ
56,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਆਰਡਰ ਕਮਾਲ, ਨਾੜਾਂ ਨੂੜਾਂ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਦੇਖੋ ਬਾਈ ਦੁੱਧ ਵਾਲੀਆਂ ਨਾੜਾਂ, ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ, ਫੇਸ ਫੂਸ ਵੀ ਚੰਗਾ। ਤੇ ਕਿਸੇ ਵੀਰ ਦੇ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।